ਇਸ ਵੇਲੇ ਅਕਬਰਪੁਰ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਪਿੰਡ ਦੇ ਵਿੱਚ ਕਾਫੀ ਦੇਰ ਦਾ ਇੱਕ ਝਗੜਾ ਚੱਲ ਰਿਹਾ ਹੈ। ਕੁਝ ਇੱਕ ਧਿਰ ਵੱਲੋਂ ਇਲਜ਼ਾਮ ਲਗਾਇਆ ਗਿਆ ਹੈ ਸਰਪੰਚ ਦੇ ਉੱਤੇ ਕਿ 2 ਕਰੋੜ ਦਾ ਘਪਲਾ ਕੀਤਾ ਗਿਆ ਹੈ ਪਿੰਡ ਦੇ ਵਿੱਚ, ਤੇ ਕਾਫੀ ਅਖਬਾਰ ਦੇ ਵਿੱਚ ਖਬਰਾਂ ਵੀ ਲਵਾਈਆਂ ਗਈਆਂ ਨੇ ਦੂਸਰੀ ਪਾਰਟੀ ਵੱਲੋਂ। ਪਰ ਲੇਕਿਨ ਅੱਜ ਅਸੀਂ ਗਰਾਊਂਡ ਲੈਵਲ ਤੇ ਅਸੀਂ ਅੱਜ ਪਹੁੰਚੇ ਹਾਂ। ਬਿਲਕੁਲ ਮੈਂ ਦਿਖਾਵਾਂਗਾ, ਬਿਲਕੁਲ ਸਾਰੇ ਪਿੰਡ ਵਾਸੀ ਇੱਥੇ ਮੌਜੂਦ ਹੈ। ਸਰਪੰਚ ਵੱਲੋਂ ਘਪਲਾ ਕੀਤਾ ਜਾਂ ਨਹੀਂ ਕੀਤਾ, ਇਹ ਸਾਰਾ ਅਸੀਂ ਅੱਜ ਆਹਮਣੇ ਸਾਹਮਣੇ ਕੈਮਰੇ ਦੇ ਉੱਤੇ ਜ਼ਰੂਰ ਕਰਾਂਗੇ। ਪਿੰਡ ਵਾਸੀ ਖੁਦ ਆਪ ਦੱਸਣਗੇ ਕਿ ਉਹਨਾਂ ਦੇ ਪਿੰਡ ਦੇ ਵਿੱਚ ਜਿੰਨਾ ਪੈਸਾ ਆਇਆ ਉਹ ਲੱਗਿਆ ਜਾਂ ਨਹੀਂ ਲੱਗਿਆ। ਪਰ ਲੇਕਿਨ ਜਿਹੜੀ ਦੂਸਰੀ ਧਿਰ ਵਗੈਰਾ ਜਿਨ੍ਹਾਂ ਵੱਲੋਂ ਵਿਜੀਲੈਂਸ ਦੇ ਵਿੱਚ ਸ਼ਿਕਾਇਤ ਕੀਤੀ ਹੋਈ ਹੈ ਕਿ ਕਾਫੀ ਜਿਹੜਾ ਘਪਲਾ ਜਿਹੜਾ ਸਰਪੰਚ ਵੱਲੋਂ ਕੀਤਾ ਹੋਇਆ ਹੈ, ਤੇ ਇੱਥੇ ਸਾਰੇ ਮੋਤਬਰ ਬੈਠੇ ਨੇ, ਪੰਜ ਸਰਪੰਚ ਬੈਠੇ ਨੇ, ਪਿਛਲੇ ਵੇਲੇ ਦੀਆਂ ਪੰਚਾਇਤਾਂ ਦੇ ਮੈਂਬਰ ਬੈਠੇ ਨੇ, ਸਾਬਕਾ ਸਰਪੰਚ ਵੀ ਸ਼ਾਇਦ ਬੈਠੇ ਹੋਣੇ ਆ, ਤੇ ਗੱਲਬਾਤ ਕਰਾਂਗੇ। ਬਾਈ ਜੀ, ਕੀ ਕਹਾਣੀ ਹੈ? ਪਹਿਲਾਂ ਤਾਂ ਤੁਸੀਂ ਦੱਸੋ ਵੀ ਤੁਸੀਂ ਕਦੋਂ ਤੋਂ ਸਰਪੰਚ ਰਹੇ ਹੋ, ਕਦੋਂ ਤੱਕ ਰਹੇ ਹੋ?
ਮੈਂ ਜੀ 2013 ਤੋਂ ਰੈਗੂਲਰ ਸਰਪੰਚ ਹੈ ਜੀ। ਤੇ
ਤੁਹਾਡੇ ਪਿੰਡ ਦੇ ਵਿੱਚ ਕਿੰਨੀ ਟੋਟਲ ਹੁਣ ਤੁਹਾਡੇ ਹੁੰਦੀ ਗ੍ਰਾਂਟ ਪਹੁੰਚੀ ਹੈ ਪੂਰੀ ਰੋਡ ਫਿੰਗਰ ਸਾਰੀ?
2013 ਤੋਂ 18 ਦੇ ਵਿੱਚ ਮੇਰੇ ਕੋਲ 30 ਲੱਖ ਰੁਪਏ ਆਇਆ ਸੀ ਮੇਰੇ ਕੋਲ, ਔਰ ਬਾਕੀ ਜੋ ਨਰੇਗਾ ਦੇ ਵਿੱਚ ਪੇਮੈਂਟਾਂ ਹੋਈਆਂ, ਉਹ ਨਰੇਗਾ ਲਾਭਪਾਤਰੀ ਜਿਹੜੇ ਹੈਗੇ ਨਾ, ਸਿੱਧੇ ਉਹਨਾਂ ਬੈਨੀਫੀਸ਼ੀਅਰਾਂ ਦੇ ਖਾਤੇ 'ਚ ਗਈਆਂ। ਚਾਹੇ ਅਸੀਂ ਪਾਈਪਲਾਈਨ ਪਵਾਈ ਹੈ, ਚਾਹੇ ਅਸੀਂ ਬਰਮਾ ਦੇ ਕੰਮ ਕਰਾਏ ਹੈ, ਚਾਹੇ ਰੂਰਲ ਕਨੈਕਟੀਵਿਟੀ ਦੇ ਕੰਮ ਕਰਾਏ ਹੈ, ਔਰ ਚਾਹੇ ਅਸੀਂ ਕੋਈ ਫਲੱਡ ਦਾ ਕੰਮ ਕਰਾਇਆ, ਚੋਏ ਦਾ, ਡਰੇਨਜ ਦਾ, ਉਹ ਪੈਸਾ ਸਾਡੇ ਪੰਚਾਇਤ ਦੇ 1 ਰੁਪਿਆ ਖਾਤੇ 'ਚ ਨੇ, ਉਹ ਲੇਬਰ ਵਾਲਿਆਂ ਦੇ ਖਾਤੇ 'ਚ ਗਏ ਹੈ ਜੀ।
ਉਹ ਲੇਬਰ ਦਾ ਪੈਸਾ ਸੀ ਜਾਂ ਕਿਆ ਕਿ ਉਹਨਾਂ ਤੋਂ ਲੈ ਕੇ ਕੋਈ ਕੰਮ ਤੇ ਲਾਏ ਪੈਸੇ?
ਬਿਲਕੁਲ ਨਹੀਂ ਜੀ, ਅਸੀਂ ਤਾਂ ਕਿਸੇ ਨੂੰ ਕੋਈ, ਸਾਡੇ ਤੁਹਾਡੇ ਸਾਹਮਣੇ ਖੜੇ ਹੈ ਜੀ, ਜਿੰਨੇ ਸਾਡੇ ਜੌਬ ਕਾਰਡ ਹੋਲਡਰ ਹੈ ਜੀ, 70 80 ਆ ਤੁਹਾਡੇ ਸਾਹਮਣੇ ਖੜੀਆਂ, ਸਾਰਿਆਂ ਨੂੰ ਇਹਨਾਂ ਨੂੰ ਪੁੱਛਿਆ ਜਾ ਸਕਦਾ ਜੀ।
ਤੇ 2 ਕਰੋੜ ਦੀ ਜਿਵੇਂ ਗੱਲ ਕਰੀਏ, ਤੁਹਾਡਾ ਸਿੱਧਾ ਹੀ ਸਾਡਾ ਮਤਲਬ ਹੈ ਵੀ 30 ਲੱਖ ਰੁਪਏ ਤੁਹਾਡਾ ਆਇਆ, 2 ਕਰੋੜ ਦਾ ਇਲਜ਼ਾਮ ਹੈ, ਬਿਲਕੁਲ ਸਰਾਸਰ ਗਲਤ ਹੈ ਵੀ।
ਬਿਲਕੁਲ ਜੀ, 30 ਲੱਖ ਰੁਪਏ ਸਰ, 30 ਲੱਖ ਦੀਆਂ ਮੇਰੇ ਕੋਲ ਜੂਸੀਆਂ ਵੀ ਮੇਰੇ ਕੋਲ ਹੈਗੀਆਂ ਜੀ। ਮੈਂ ਵਿਜੀਲੈਂਸ ਕੋਲ ਵੀ ਜਾ ਗਿਆ 2-3 ਸਾਲ ਪਹਿਲੇ, ਮੈਂ ਉਹਨਾਂ ਨੂੰ ਕਿਹਾ ਜੀ ਮੇਰੇ ਕੋਲ ਆ ਜੂਸੀ ਹੋਏ ਪਏ ਹੈ ਜੀ, ਜੂਸੀ ਹੋਏ ਪਏ ਹੈ, ਤੇ ਮੈਂ ਕਿਹਾ ਜੀ ਮੇਰਾ ਉਹ ਕਰਨਾ ਕੰਮ ਚੈੱਕ ਕਰਨਾ ਤਾਂ ਗਰਾਊਂਡ ਲੈਵਲ ਤੇ ਮੇਰਾ ਕੰਮ ਚੈੱਕ ਕਰਿਆ ਜਾ ਸਕਦਾ, ਪਿੰਡ ਵਿੱਚ ਜਾ ਕੇ ਇਕੱਲੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਪੁੱਛਿਆ ਜਾ ਸਕਦਾ ਹੈ ਵੀ ਤੁਹਾਡੇ ਪਿੰਡ 'ਚ ਕੰਮ ਹੋਏ ਜਾਂ ਨਹੀਂ ਹੋਏ।
ਇਹ ਕਹਿ ਰਹੇ ਆ ਅਜੀਤ ਅਖਬਾਰ ਦੇ ਵਿੱਚ ਖਬਰ ਲੱਗੀ ਹੈ, ਉਹਦੇ ਵਿੱਚ ਵੀ ਇਲਜ਼ਾਮ ਲਗਾਇਆ ਗਿਆ ਕਿ ਉਹਨਾਂ ਵੱਲੋਂ ਜਿਹੜੀ ਦਿੱਤੀ ਸ਼ਿਕਾਇਤ ਦਾ ਉਹ ਨਹੀਂ ਹੋ ਰਿਹਾ, ਨਿਪਟਾਰਾ ਨਹੀਂ ਹੋ ਰਿਹਾ।
ਦੇਖੋ ਜੀ, ਮੈਂ ਤਾਂ ਇੱਕੋ ਗੱਲ ਕਹਿੰਦਾ ਸੀ ਵੀ ਮੇਰਾ ਮਹਿਕਮਾ, ਸਾਡਾ ਪੰਚਾਇਤੀ ਮਹਿਕਮਾ ਹੈ ਜੀ, ਉਹ ਜਦ ਮਰਜ਼ੀ ਇਨਕੁਆਇਰੀ ਕਰ ਸਕਦਾ। ਵਿਜੀਲੈਂਸ ਨੂੰ ਅਸੀਂ ਬਹੁਤ ਰਿਕੁਐਸਟ ਕਰੀਏ ਵੀ ਇਹ ਬੰਦਾ ਸ਼ਿਕਾਇਤੀ ਆਏ ਹਜ਼ਾਰਾ ਸਿੰਘ, ਵੀ ਤੁਸੀਂ ਇੱਕ ਸਿੰਪਲ ਬੰਦੇ ਦੀ, ਅਜੇ ਇੱਕ ਪੂਰਾ ਸ਼ਿਕਾਇਤੀ ਹੈ ਬੰਦਾ ਉਹ, ਉਹਦੀ ਇੱਕ ਸਿੰਪਲ ਐਪਲੀਕੇਸ਼ਨ ਤੇ ਤੁਸੀਂ ਮੇਰੇ ਉੱਪਰ ਮਤਲਬ ਐਡਾ ਆ ਮੈਨੂੰ ਚਿੱਠਾ ਭੇਜਿਆ ਵਾ, ਇੰਨਾ ਐਲੀਗੇਸ਼ਨ ਹੈ ਜੋ ਹੈ, ਇਹ ਸਾਰਾ ਤੁਹਾਡੇ ਸਾਹਮਣੇ ਹੈ ਜੀ।
ਵਿਜੀਲੈਂਸ ਤੁਹਾਨੂੰ ਬੁਲਾ ਹੀ ਰਹੀ ਹੈ ਕਿ ਵਿਜੀਲੈਂਸ ਇੱਥੇ ਪਿੰਡ ਤੌਰ ਤੇ ਨਹੀਂ ਆਈ ਹੁਣ ਤੱਕ?
ਨਹੀਂ, ਮੈਂ ਕਿਹਾ ਰਿਕੁਐਸਟ ਕਰੀ ਹੈ, ਮੈਂ ਕਿਹਾ ਜੀ ਤੁਸੀਂ ਗਰਾਊਂਡ ਲੈਵਲ ਤੇ, ਮੈਂ ਗਿਆ ਉਹਨਾਂ ਕੋਲ, ਮੈਂ ਕਿਹਾ ਜੀ ਤੁਸੀਂ ਗਰਾਊਂਡ ਲੈਵਲ ਤੇ ਚੈੱਕ ਕਰੋ ਜਾ ਕੇ, ਕੱਲੇ ਕੱਲੇ ਲੋਕਾਂ ਨੂੰ ਮਿਲੋ, ਹੋ ਸਕਦਾ ਮੈਂ ਆਣ ਕੇ ਦਫ਼ਤਰ ਝੂਠ ਬੋਲਾਂ, ਜਿਵੇਂ ਉਹ ਝੂਠ ਬੋਲਦੇ ਖਬਰਾਂ ਲਵਾਉਂਦੇ ਆ ਜੀ, ਮੈਂ ਝੂਠ ਬੋਲ ਸਕਦਾ। ਪਰ ਮੈਂ ਕਿਹਾ ਕੰਮ ਕਰੇ ਹੋਏ ਤਾਂ ਇਹ ਲੋਕ ਹੀ ਦੱਸਣਗੇ ਸਾਡੇ ਪਿੰਡ ਵੀ ਕੰਮ ਹੋਇਆ ਜਾਂ ਸਰਪੰਚ ਪੈਸੇ ਖਾ ਗਿਆ ਜੀ।
ਸਾਰੇ ਦੁਨੀਆ ਜਾਣਦੀ ਹੈ ਕਿ ਸੱਚੇ ਬੰਦੇ ਨੂੰ ਕਿਸੇ ਦਾ ਡਰ ਨਹੀਂ ਹੁੰਦਾ ਹੈਗਾ। ਜਦੋਂ ਤੁਸੀਂ ਸੱਚੇ ਹੋ, ਤੁਹਾਨੂੰ ਕਿਸੇ ਵਿਜੀਲੈਂਸ ਦਾ, ਕਿਸੇ ਅਫਸਰ ਦਾ, ਕਿਸੇ ਬੀਡੀਓ ਦਫ਼ਤਰ ਦਾ ਕੋਈ ਡਰ ਨਹੀਂ ਹੈਗਾ। ਚਲੋ ਮੈਂ ਮੰਨ ਲੈਂਦਾ ਕਿ ਜਿੰਨੇ ਵੀ ਪਿੰਡ ਵਾਸੀ ਜਿਹੜੇ ਹੈਗੇ ਆ, ਕਿਉਂਕਿ ਸਾਰਾ ਕੰਮ ਕਾਗਜ਼ੀ ਪੱਤਰੀ, ਸਾਰਾ ਇੱਕ ਇੱਕ ਕੰਮ ਦਾ ਹਿਸਾਬ ਕਿਤਾਬ ਤੁਹਾਡੇ ਕੋਲ ਪਾਸ ਹੈਗਾ ਏ, ਤੇ ਤੁਹਾਨੂੰ ਨਹੀਂ ਲੱਗਦਾ ਕੋਈ ਡਰ ਪਿਆ ਹੈਗਾ ਤੁਹਾਡੇ ਮਨ ਦੇ ਵਿੱਚ ਕੋਈ?
ਨਹੀਂ ਸਰ, ਮੈਨੂੰ ਡਰ ਹੀ ਨਹੀਂ, ਮੈਂ ਚੋਰ ਨਹੀਂ ਹਾਂ, ਮੈਂ ਤਾਂ ਕੰਮ ਕਰਿਆ ਜੀ, ਮੈਂ ਗਰਾਊਂਡ ਲੈਵਲ ਤੇ ਲੋਕਾਂ ਨਾਲ ਜੁੜਿਆ ਵਾ ਜੀ।
ਤੁਹਾਡਾ ਪੰਚ ਸਰਪੰਚ, ਜਿਹੜੇ ਸਰਪੰਚ ਹੁੰਦੇ ਨਾਲ ਕੌਣ ਕੌਣ ਸੀ ਤੁਹਾਡੇ ਨਾਲ ਜਦੋਂ
ਸੁਧਾਕਰ ਸਿੰਘ ਆ ਜਾਓ। ਧਰਮਾ ਸਿੰਘ ਹੈ ਨਹੀਂ
ਜਿਹੜਾ ਵੀ ਪੰਚ ਤੁਹਾਡੇ ਨਾਲ ਸੀ ਉਸ ਵੇਲੇ?
ਨਹੀਂ, ਇਹ ਤਾਂ ਪਹਿਲਾਂ ਤੂੰ ਹੁਣ ਦੀ ਟਰਮ ਦਾ ਹੈ, ਇਹ ਪਿਛਲੇ।
ਉਹਨਾਂ ਦੇ ਨਾਲ ਆਪਾਂ ਗੱਲਬਾਤ ਵੀ ਕਰਾਂਗੇ।
ਹਾਂ, ਇਹ ਮੇਰਾ ਪੰਚ ਹੈ, 10 ਸਾਲਾਂ ਤੋਂ ਰੈਗੂਲਰ ਚੱਲਦਾ ਹੁੰਦਾ ਜੀ ਇਹ।
ਹਾਂਜੀ, ਕਿਆ ਨਾਮ ਹੈ ਤੁਹਾਡਾ?
ਸੁਦਾਗਰ ਸਿੰਘ।
ਕਿੰਨੇ ਪੜ੍ਹੇ ਹੋਏ ਤੁਸੀਂ?
ਸੱਤ।
ਸੱਤ ਪੜ੍ਹੇ ਹੋਏ ਆ। ਤੇ ਸਰਪੰਚ ਜਦੋਂ ਕੰਮ ਕਰਦੇ ਸੀ ਇਕੱਠੇ ਰਲ ਮਿਲ ਕੇ, ਤੁਸੀਂ ਸਾਥ ਤੁਹਾਡੀ ਹਾਜ਼ਰੀ ਵਿੱਚ ਲੈਂਦਾ ਸੀਗਾ?
ਸਾਈਨ ਗੈਲ ਹੁੰਦੇ ਆ। ਹਾਂਜੀ।
ਕੰਮ ਤੇ ਵੀ ਜਾਂਦਾ ਤੂੰ ਜਿੱਥੇ ਕੰਮ
ਕੰਮ ਤੇ ਵੀ ਜਾਂਦੇ। ਹਾਂਜੀ ਹਾਂਜੀ, ਇਹਨਾਂ ਦੇ ਗੈਲ ਰਹਿੰਦੇ ਹਰਦਮ ਜੀ।
ਇਸ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦਾ ਗੱਲਬਾਤ ਨਹੀਂ ਸਾਹਿਬ?
ਕੋਈ ਗੱਲ ਨਹੀਂ ਆਏਗਾ ਜੀ, ਕੋਈ ਕੋਈ ਮਾੜੀ ਜਗ੍ਹਾ ਪੈਸੇ ਨਹੀਂ ਲਾਏ।
ਜਿਹੜੀ ਧਿਰ ਦੋਸ਼ ਲਾ ਰਹੀ ਹੈ, ਉਹ ਧਿਰ ਕਿਉਂ ਦੋਸ਼ ਲਾ ਰਹੀ ਫਿਰ?
ਉਹ ਗਲਤ ਲੱਗ ਰਿਹਾ ਜੀ।
ਤੇ ਠੀਕ ਹੈ ਜੀ। ਅੱਛਾ, ਤੁਹਾਡੇ ਪਿੰਡ ਵਿੱਚੋਂ ਜਿਹੜੇ ਵੀ ਕੋਈ ਬੰਦੇ ਇੱਥੇ ਆਏ ਹੋਏ ਆ, ਹੋਰ ਕੋਈ ਕੋਈ ਗੱਲਬਾਤ ਕਰਨਾ ਚਾਹੁੰਦਾ? ਤੁਹਾਡਾ ਕੀ ਨਾਮ ਹੈ ਜੀ?
ਬਲਬੀਰ ਸਿੰਘ ਜੀ।
ਵੀ ਤੁਹਾਡੇ ਤੇ ਜਿਹੜੇ ਦੋਸ਼ ਹੈ ਸਰਪੰਚ ਤੇ, ਸਹੀ ਹੈ ਗਲਤ ਹੈ?
ਇਹ ਤਾਂ ਬਿਲਕੁਲ ਗਲਤ ਹੈ, ਇਹ ਤਾਂ ਬਿਲਕੁਲ ਗਲਤ ਹੈ। ਪਿੰਡ ਨਾਲ ਇਹ ਸਰਪੰਚ ਨਾਲ ਸਾਰੇ ਪਿੰਡ ਦਾ ਗੰਦ ਕੱਢਿਆ, ਸਾਰੇ ਪਿੰਡ ਦੀਆਂ ਗਲੀਆਂ ਪੱਕੀਆਂ ਕਰੀਆਂ, ਆਹ ਮੇਨ ਗਲੀ ਪੱਕੀ ਕਰੀ। ਚੀਮਾ ਸਾਹਿਬ ਆਏ ਤਾਂ ਉੱਥੇ ਮਿੰਨਤ ਕਰੀ ਗੁਰਦੁਆਰੇ ਮੋੜਾ, ਚੀਮਾ ਸਾਹਿਬ ਪਿੰਡ ਦੇ ਵਿੱਚ ਜਾ ਕੇ ਦੇਖੋ ਕਿੰਨਾ ਗੰਦ ਪਿਆ। ਅਸੀਂ ਖੁਦ ਕਿਹਾ, ਚੀਮਾ ਸਾਹਿਬ ਸਾਰਾ ਗੰਦ ਕੱਢ ਕੇ ਗਏ। ਇਹੀ ਇੱਕ ਬੰਦਾ ਪਹਿਲੀਆਂ ਪੰਚਾਇਤਾਂ ਦਾ ਕੰਮ ਨਹੀਂ ਕਰਿਆ।
ਚਲੋ ਇੱਕ ਗੱਲ ਹੋਰ ਹੈ,
ਇੱਕ ਇਹ ਬੰਦਾ ਹੈ, ਇਹਦਾ ਸਾਰੇ ਪਿੰਡ ਦਾ ਗੰਦ ਕੱਢਿਆ। ਕੱਲੇ ਕੱਲੀ ਗਲੀ ਚੈੱਕ ਕਰ ਲਓ ਆਪ।
ਤੁਹਾਡੇ ਪਿੰਡ ਦੇ ਵਿੱਚ ਇੱਥੇ ਕੋਈ ਹੋਰ ਕੋਈ ਪੜ੍ਹਿਆ ਲਿਖਿਆ ਬੰਦਾ ਜਿਹੜਾ ਕੋਈ ਹੋਵੇ, ਕੋਈ ਜਿਹੜਾ ਕਿ, ਕਿਉਂਕਿ ਅੱਜ ਕੱਲ੍ਹ ਹੋ ਸਕਦਾ ਵੀ ਜਿਹੜਾ ਬੰਦਾ ਦੋਸ਼ ਲਾਉਂਦੇ ਜੀ ਇਹਨੂੰ ਪਤਾ ਨਹੀਂ ਹੈਗਾ ਜਾਂ ਅਨਪੜ੍ਹ ਹੈ ਜਾਂ ਉਹ। ਹਾਂਜੀ ਸਰ, ਕਿਆ ਨਾਮ ਹੈ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਕਿਆ ਕੰਮ ਕਰਦੇ ਰਹੇ ਤੁਸੀਂ?
ਸਰ, ਹੁਣ ਮੈਂ ਰਿਟਾਇਰਡ ਹੈ from private job, yes.
ਤੇ ਜਿਹੜਾ ਅੱਜ ਕੱਲ੍ਹ ਦੋਸ਼ ਲਾ ਰਹੇ ਸਰਪੰਚ ਦੀ ਖਬਰ ਵੀ ਲਵਾਈ ਹੈ, ਕਿਆ ਸਹੀ?
ਦੇਖੋ ਜੀ, ਆਫਿਸ ਵਾਲੀ ਤਾਂ BDO ਸਾਹਿਬ ਜਾਂ ਪੰਚਾਇਤ ਸੈਕਟਰੀ ਦੱਸ ਸਕਦੇ ਆ, ਪਰ ਪਿੰਡ ਵਿੱਚ ਕੋਈ ਇਹੀ ਜੀ ਜੋ ਗੌਰਮੈਂਟ ਦੀ ਗਲੀ ਹੈ ਕੱਚੀ ਨਹੀਂ ਹੈ ਮੇਰੇ ਖਿਆਲ ਵਿੱਚ, ਕਿਉਂ ਅਸੀਂ ਬਜ਼ੁਰਗ ਆ, ਜ਼ਿਆਦਾ ਘੁੰਮੇ ਨਹੀਂ, ਪਰ ਕੰਮ ਹੋਏ ਆ। ਫਿਰਨੀ ਦਾ ਕੰਮ ਜੋ ਸਾਡੇ ਬਜ਼ੁਰਗਾਂ ਤੋਂ ਨਹੀਂ ਹੋਇਆ, ਸਾਰੇ ਇਹਨਾਂ ਸਾਰੀ ਉਮਰ ਨਿਕਲ ਗਈ, ਅਕਬਰਪੁਰ ਟੂ ਮੰਗਰੋੜ ਉਹ ਸਪੈਸ਼ਲ ਕੰਮ ਹੋਇਆ ਜੀ, ਪਾਈਪਲਾਈਨ ਦਾ ਵੀ ਹੋਇਆ, ਰੋਡ ਦਾ ਵੀ ਹੋਇਆ। ਬਾਕੀ ਕਿਸੇ ਦੀ ਪਰਸਨਲ ਗਲੀ ਛੱਡੀ ਹੋਈ ਉਹ ਰਹਿ ਗਈ ਤਾਂ ਅਲੱਗ ਚੀਜ਼ ਹੈ।
ਜਿਹੜੇ ਬੰਦੇ ਦੋਸ਼ ਲਾ ਰਹੇ ਹੈ, ਕਿਆ ਉਹਨਾਂ ਦਾ ਕੋਈ ਇਹੋ ਜਿਹਾ ਕੰਮ ਤਾਂ ਨਹੀਂ ਵੀ ਜਾਣ ਕੇ ਤਾਂ ਲਾ ਰਹੇ ਆ ਵੀ ਉਹਨਾਂ ਦਾ ਕੰਮ ਨਹੀਂ ਹੋਇਆ ਕੋਈ?
ਨਹੀਂ ਸਰ, ਉਹਨਾਂ ਬਾਰੇ ਮੈਂ ਉਹ ਸਾਡੇ ਵਿੱਚੋਂ ਹੀ ਹੈ, ਮੈਂ ਉਹਨਾਂ ਬਾਰੇ ਕੁਝ ਨਹੀਂ ਬੋਲਣਾ ਚਾਹੁੰਦਾ, ਪਰ ਮੈਂ ਕੰਮ ਬਾਰੇ ਦੱਸ ਸਕਦਾ। ਮੈਂ ਉਹ ਪਾਰਟੀ ਵਾਲੀ ਕਿਆ ਹੈ, ਕਿਸ ਤਰ੍ਹਾਂ, ਉਹਦੇ ਬਾਰੇ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ।
ਪਿੰਡ ਦੇ ਵਿੱਚ ਇਹੋ ਜਿਹੇ ਕੰਮ ਹੋਰ ਵੀ ਪਏ ਆ ਕਰਨੇ ਵਾਲੇ ਜਿਹੜੇ ਰਹਿੰਦੇ ਆ ਹਾਲੇ ਤੱਕ? ਹਾਂਜੀ।
ਕੰਮ ਕਈ ਰਹਿੰਦੇ ਆ ਜੀ ਕੰਮ ਕਰਨ ਨੂੰ ਵੀ ਵਧੀਆ ਜੀ। ਹਾਂਜੀ, ਪਰ ਜਿਹੜੇ ਕੰਮ ਹੋਏ ਆ, ਪਰ ਉਹਨਾਂ ਦੀ ਉਹ ਨਿੰਦਿਆ ਹੋਈ ਜਾਂਦੀ, ਫਿਰ ਉਹਦਾ ਫਾਇਦਾ ਵੀ ਕੋਈ ਨਹੀਂ ਕੰਮ ਕਰਿਆ।
ਉਹ ਕਹਿੰਦੇ 2 ਕਰੋੜ ਰੁਪਏ ਦਾ ਘਪਲਾ ਕਰਿਆ।
ਇਹ ਗਲਤ ਹੈ ਜੀ, ਨਜਾਇਜ਼ ਨਜਾਇਜ਼ ਹੈ ਤਾਂ ਜੀ।
ਤੁਸੀਂ ਸਰਪੰਚ ਸਾਹਿਬ ਨੂੰ, ਸਰਪੰਚ ਸਾਹਿਬ ਤੁਹਾਡੇ ਕਾਫੀ ਘਬਰਾਏ ਹੋਏ, ਡਰੇ ਹੋਏ ਆ, ਜਿਵੇਂ ਵੀ ਪਰੇਸ਼ਾਨ ਹੈ।
ਇੱਕ ਗੱਲ ਕਹਿਣਾ ਚਾਹੁੰਦਾ, ਤੁਸੀਂ ਵੀ ਇਹ ਗੱਲ ਕਹੀ ਹੈ ਜਾਂ ਤੁਸੀਂ ਸੱਚੇ ਆ, ਇਮਾਨਦਾਰ ਹੈ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈ, ਪਰ ਮੈਂਟਲੀ ਰਾਤ ਨੂੰ ਨੀਂਦ ਕਿਸੇ ਤੇ ਬਗੈਰ ਮਤਲਬ ਦੋਸ਼ ਲਾਉਣਾ, ਉਹ ਮੈਂਟਲੀ ਪਰੇਸ਼ਾਨੀ ਵੱਧ ਜਾਂਦੀ, ਉਸ ਦੇ ਨਾਲ ਉਸ ਦਾ ਫਿਜ਼ੀਕਲ ਵੀ ਕੋਈ ਵੀ ਨੁਕਸਾਨ ਹੋ ਸਕਦਾ ਹੈ। ਸਰ, ਕਿਸੇ ਨੂੰ ਐਂ ਨਹੀਂ ਕਰਨਾ ਚਾਹੀਦਾ। ਪਿੰਡ ਵਿੱਚ ਪਾਰਟੀਬਾਜ਼ੀ ਨਹੀਂ ਬਣਾਉਣੀ ਚਾਹੀਦੀ, ਰਲ ਮਿਲ ਕੇ। ਹਾਂ, ਅਗਰ ਉਹ ਕੁਝ ਕੰਮ ਨਹੀਂ ਹੋਏ, ਤੁਸੀਂ ਆ ਕੇ ਸਰਪੰਚ ਨੂੰ ਦੱਸੋ, ਅਸੀਂ ਵੀ ਵਿੱਚ ਹੈਗੇ ਆ, ਅਸੀਂ ਇਕੱਠੇ ਹੋ ਕੇ ਕਰਾਂਗੇ। ਉੱਪਰ ਐਪਲੀਕੇਸ਼ਨ ਦੇ ਕੇ ਸਾਰੇ ਸਟਾਫ ਨੂੰ ਤੰਗ ਕਰਨਾ ਠੀਕ ਨਹੀਂ ਹੈ।
ਸਹੀ ਗੱਲ ਹੈ ਬਿਲਕੁਲ ਜੀ, ਜਦੋਂ ਕਿਸੇ ਦੀ ਵੀ ਛੋਟੀ ਮੋਟੀ ਵੀ ਸ਼ਿਕਾਇਤ ਹੋ ਜਾਂਦੀ ਹੈ ਤਾਂ ਟੈਨਸ਼ਨ ਤਾਂ ਹੋ ਹੀ ਜਾਂਦੀ ਹੈ, ਪਰ ਲੇਕਿਨ ਇੱਥੇ ਤਾਂ 2 ਕਰੋੜ ਦਾ
ਹੱਲ ਕਰਨੀ ਚਾਹੀਦੀ ਹੈ, ਰਲ ਮਿਲ ਕੇ ਹੱਲ ਕਰਨੀ ਚਾਹੀਦੀ ਹੈ, ਨਾ ਕਿ ਉੱਪਰ ਜਾਓ। ਹੁਣ ਡੀਸੀ ਸਾਹਿਬ ਆ, ਉਹਨਾਂ ਪੂਰਾ ਜ਼ਿਲ੍ਹਾ ਦੇਖਣਾ, ਨਾ ਕਿ ਉਹਨਾਂ ਸਿਰਫ ਇਕੱਲਾ ਅਕਬਰਪੁਰ ਦੇਖਣਾ ਹੈ ਜੀ। Thank you.
ਬਿਲਕੁਲ ਜੀ, ਹਾਂਜੀ ਹਾਂਜੀ,
ਸਰਪੰਚ ਕਿਸੇ ਵੀ ਪਿੰਡ ਵਿੱਚ ਮਿਲ ਨਹੀਂ ਸਕਦਾ। ਸਾਡੇ ਆਪਣਾ ਇਹ ਘਰ ਲਾ ਕੇ ਦਰਦ ਵੰਡਦਾ। ਇਹਦੇ ਵਰਗਾ ਲਾਇਕ ਕੋਈ ਸਰਪੰਚ ਦੁਨੀਆ 'ਚ ਅਸੀਂ ਤਾਂ ਦੇਖਿਆ ਨਹੀਂ।
ਜਾਣ ਕੇ ਤੰਗ ਕਰਦੇ ਨੇ।
ਬਹੁਤ ਜ਼ਿਆਦਾ ਤੰਗ ਕਰਦੇ ਆ, ਸ਼ਿਕਾਇਤਾਂ ਕਰਦੇ ਆ ਝੂਠੀਆਂ, ਕੋਈ ਸੱਚੀ ਸ਼ਿਕਾਇਤ ਨਹੀਂ। ਸਾਨੂੰ ਇਹ ਤੱਤੀ ਵਾਲ ਨਹੀਂ ਲੱਗਣ ਦਿੰਦੇ ਹੈਗੇ। ਇੰਨੇ ਨੇਕ ਆ, ਇੰਨੇ ਮਾਨਤਾ, ਬਹੁਤ ਜ਼ਿਆਦਾ।
ਕੰਮ ਬਹੁਤ ਵਧੀਆ ਹੋਇਆ ਜੀ ਪਿੰਡ ਦੇ।
ਜੇ ਇਹ ਬਦਲ ਗਏ ਨਾ, ਸਾਡੀ ਕੋਈ ਪੁੱਛ ਪ੍ਰਤੀਤ ਨਹੀਂ ਹੋਣੀ, ਕੋਈ ਸਾਈਨ ਵੀ ਨਹੀਂ ਕਰਦਾ ਸਰਪੰਚ। ਇਹ ਚਾਹੇ ਵਿਗੜੇ ਚਾਹੇ ਸਿਵਰੇ, ਇਹੋ ਜਿਹਾ ਸਰਪੰਚ ਇਹ ਮੇਰਾ ਪੁੱਤ ਲਾਇਕ ਆ। ਸਭ ਦੇ ਪੈਸੇ ਆਉਂਦੇ। ਨਰੇਗਾ ਦਾ ਕੰਮ ਆਪੇ ਨਹੀਂ ਚੱਲਣ ਦਿੰਦੇ ਉਹ। ਜੇ ਅਸੀਂ ਹਫਤਾ ਲਾ ਲੈਂਦੇ ਹਾਂ ਤਾਂ ਮਹੀਨਾ ਵਿਹਲੇ। ਪੈਸੇ ਨੂੰ ਕਿਸੇ ਦਾ ਵੀ ਰੱਖਦਾ ਨਰੇਗਾ 'ਚ, ਸਭ ਦੇ ਖਾਤਿਆਂ 'ਚ ਆਉਂਦੇ ਸਾਡੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਅੱਛਾ ਜੀ, ਤੁਹਾਡਾ ਕਿੰਨੇ ਪੜ੍ਹੇ ਹੋ ਤੁਸੀਂ?
ਹਲੀਮ ਖਾਨ ਜੀ। ਅੰਗੂਠਾ ਸਾਹਿਬ ਹੈ ਜੀ।
ਪੰਜਾਬ ਹੈ, ਕਿੱਥੇ ਰਹਿੰਦੇ ਹੋ?
ਹਾਂਜੀ, ਪਿੰਡ ਮੇਰਾ।
ਪੱਕੇ ਵਸਨੀਕ ਹੈ ਪਿੰਡ ਦੇ?
ਹਾਂਜੀ ਹਾਂਜੀ।
ਪੰਜ ਦੋਸ਼ ਲਾਏ ਜਿਹੜੇ ਸਹੀ ਹੈ?
ਇਹ ਗਲਤ ਹੈ ਜੀ, ਕੰਮ ਬਹੁਤ ਵਧੀਆ ਕਰਿਆ ਜੀ ਇਹਨਾਂ ਨੇ। ਪਹਿਲਾਂ ਹੀ ਮੰਨ ਕੇ ਚਲੇ ਗਏ, ਕਿਸੇ ਨੇ ਕੰਮ ਨਹੀਂ ਵਧੀਆ ਕਰਿਆ ਜੀ। ਇਹ ਜਾਣ ਕੇ ਤੰਗ ਕਰਦੇ ਇਹਨੂੰ। ਬਾਕੀ ਅਗਲੇ ਨੂੰ ਨੀਂਦ ਆਪੇ ਨਹੀਂ ਆਣੀ ਜੀ, ਜਾਣ ਕੇ ਤੰਗ ਕਰਨਾ ਕਿਸੇ ਨੂੰ ਜੀ। ਹਾਂ, ਜਾਣ ਕੇ ਤੰਗ ਕਰਦੇ ਜੀ।
ਹਾਂਜੀ ਬਾਈ ਜੀ, ਤੁਹਾਡਾ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਭਾਜੀ। ਭਾਈ ਬਲਬੀਰ ਖਾਨ ਜੀ।
ਬਲਵੀਰ ਖਾਨ।
ਸਰ 10 ਨਾ 7।
ਤੇ ਸਰਪੰਚ ਜਿਵੇਂ ਕਹਿ ਰਹੇ ਦੋਸ਼ ਲੱਗ ਰਹੇ ਆ ਵੀ ਗਲੀਆਂ ਨਾਲੀਆਂ ਨਹੀਂ ਬਣਾਈਆਂ, ਆਹ ਨਹੀਂ ਬਣਾਇਆ।
ਭਾਜੀ, ਇਹ ਗੱਲ ਦਾ ਝੂਠ ਹੈ ਜੀ। ਇਹ ਜਿਹੜੇ ਬੰਦੇ ਕਹਿੰਦੇ ਆ, ਇਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ, ਗਲਤ ਗੱਲ ਹੁੰਦੀ ਹੈ। ਜੋ ਕੁਝ ਹੋਇਆ ਸਾਰਾ ਕੁਝ ਸਾਹਮਣੇ ਵਧੀਆ ਹੋਇਆ, ਸਰਪੰਚ ਸਾਹਿਬ ਨੇ ਵਧੀਆ ਬਣਾਇਆ ਜੀ। ਠੀਕ ਹੈ ਜੀ। ਉਹ ਜਿਹੜੀ ਸਾਡੇ ਘਰ ਨੂੰ ਫਿਰਮੀ ਜਾਂਦੀ ਸੀ, ਅਸੀਂ ਵੀ ਵੈਸੇ ਮੈਂ ਵੀ ਹੁਣ 31 ਸਾਲ ਦੀ ਉਮਰ ਹੋ ਗਈ ਮੇਰੀ, ਮੈਂ ਕਾਫੀ ਚਿਰ ਤੋਂ ਦੇਖਦਾ ਫਿਰਮੀ ਨਹੀਂ ਬਣੀ ਹੈਗੀ। ਸਰਪੰਚ ਸਾਹਿਬ ਨੇ ਫਿਰਮੀ ਬਣਾਈ, ਬਹੁਤ ਘੈਂਟ ਬਣਾਈ ਆ, ਹੁਣ ਬਹੁਤ ਵਧੀਆ ਜੀ।
ਧੰਨਵਾਦ। ਹਾਂਜੀ, ਕੋਈ ਹੋਰ ਗੱਲ ਕਰਨਾ ਚਾਹੁੰਦਾ ਹੋਵੇ ਸਾਡੇ ਨਾਲ ਤਾਂ ਸਾਡੇ ਨਾਲ ਕਰ ਸਕਦੇ ਆ, ਕਿਉਂਕਿ ਮੈਂ ਚਾਹੁੰਦਾ ਵੀ ਤੁਹਾਡੇ ਪਿੰਡ ਦੇ ਵਿੱਚ ਕੋਈ ਪੜ੍ਹਿਆ ਲਿਖਿਆ ਕੋਈ ਨੌਜਵਾਨ ਹੋਰ ਹੋਵੇ, ਕੋਈ ਗੱਲ ਕਰਨਾ ਚਾਹੁੰਦਾ ਹੋਵੇ। ਬਾਈ ਜੀ,
My mother was sarpanch, yes.
ਤੇ ਕੰਮਕਾਰ ਤੁਸੀਂ ਦੇਖਦੇ ਸੀ?
ਨਹੀਂ, ਮਦਰ ਵੀ ਦੇਖਦੇ ਸੀ ਤੇ ਅਸਿਸਟ ਕਰਦੇ ਸੀ ਕਈ ਵਾਰੀ ਵੀ ਮੇਰੇ ਨਾਲ ਆ ਜਾ, ਚਲੇ ਜਾਂਦੇ।
ਅੱਜ ਇੰਨਾ ਵੱਡਾ ਇਕੱਠ ਜਿਹੜਾ ਹੋਇਆ, ਇਹ ਕਿਆ ਲੱਗਦਾ ਤੁਹਾਨੂੰ?
ਤਾਂ ਸਰਪੰਚ ਸਾਹਿਬ ਤੇ ਜਿਹੜੇ ਦੋਸ਼ ਲੱਗੇ ਉਹ ਸਰਾਸਰ ਗਲਤ ਹੈ ਜੀ। ਕੰਮ ਪਿੰਡ 'ਚ ਹੋਏ ਹੋਏ ਜੀ ਤੇ ਵਧੀਆ ਕੰਮ ਹੋਏ ਹੋਏ। ਹਾਂਜੀ।
ਕਿੰਨੇ ਸਾਲ, 15 ਸਾਲ ਸਰਪੰਚ ਰਹੇ ਇਹ?
ਨਹੀਂ, 8 ਤੋਂ 13 ਤੱਕ ਮੇਰੇ ਮਦਰ ਸੀਗੇ ਜੀ ਤੇ 13 ਤੋਂ ਬਾਅਦ ਸਾਡੇ ਮੌਜੂਦਾ ਚਲੇ ਜਾ ਰਹੇ ਆ। ਹਾਂਜੀ।
ਜੀ ਜੀ।
ਮੈਂ ਤਾਂ ਸਰਪੰਚ ਨਹੀਂ ਜੀ, ਇਹੀ ਹੈ ਜੀ।
ਨਹੀਂ,
ਕੰਮ ਠੀਕ ਹੋਏ ਜੀ, ਵਧੀਆ ਕੰਮ ਕਰੇ ਜੀ ਇਹਨਾਂ ਜੱਗੂ ਨੇ ਜੀ।
ਆਪਣੇ ਬਾਈ ਲੱਗ ਗਿਆ ਤਾਂ ਨਹੀਂ ਆਇਆ?
ਜੀ ਉਹ ਤਾਂ ਬੰਦੇ ਇਹੋ ਜਿਹੇ ਰਿਪੋਰਟਾਂ ਕਰੀ ਜਾਂਦੇ, ਉਹਨਾਂ ਦਾ ਬਣਦਾ ਕੁਛ ਨਹੀਂ ਜੀ। ਪਿੰਡ ਦੇ ਕੰਮ ਨਹੀਂ ਹੋਣ ਦਿੰਦੇ ਜੀ। ਉਹ ਜਿਹੜਾ ਕੰਮ ਕਰਦੇ ਉੱਥੇ ਘਪਲਾ ਪਾ ਕੇ ਜਦੇ ਬਹਿ ਜਾਂਦੇ ਜੀ। ਕੰਮ ਇਹਨਾਂ 10 ਸਾਲਾਂ 'ਚ ਕੰਮ ਬਹੁਤ ਕਰਿਆ ਜੀ ਨੇ, ਜੇ ਕੋਈ ਵੀ ਕੰਮ ਇਹਨੇ ਛੱਡਿਆ ਨਹੀਂ ਜੀ। ਇਹ ਤਾਂ ਲੋਕ ਦੋਨੇ ਕੰਮ ਵਿਹਲੇ ਆ ਜੀ, ਇਹਨਾਂ ਕੋਈ ਕੰਮ ਨਹੀਂ, ਦਰਖਾਸਤਾਂ ਦੇਣੀਆਂ, ਪੈਸੇ ਲਾਈ ਜਾਂਦੇ ਤੇ ਦਰਖਾਸਤ ਦੇਈ ਜਾਂਦੇ। ਪਿੰਡ ਦਾ ਇਹਨਾਂ ਨੇ ਭਲਾ ਨਹੀਂ ਸੋਚਿਆ, ਪਿੰਡ ਦਾ ਇਹਨਾਂ ਨੇ ਖਰਾਬ ਕਰਿਆ ਜੀ ਸਭ ਕੰਮ। ਠੀਕ ਹੈ ਜੀ, ਕੰਮ ਨਹੀਂ ਹੋਣ ਦਿੰਦੇ ਜਿੱਥੇ ਮਰਜ਼ੀ ਹੈ ਜੀ।
ਪਿੰਡ ਕੰਮ ਨਹੀਂ ਹੋਣ ਦਿੰਦੇ, ਕੰਮ ਨਹੀਂ ਹੋਣ ਦਿੰਦੇ।
ਤੇ ਦੋਵੇਂ ਬੰਦੇ ਖਰਾਬ ਆ ਜੀ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ ਜੀ।
ਦੋਏ ਬੰਦੇ ਆ ਬਸ।
ਹਾਂਜੀ, ਜਿੰਨੀ ਸਜ਼ਾ ਹੋ ਜੇ ਉਨੀ ਚੰਗੀ ਆ ਇਹਨਾਂ ਨੂੰ।
ਚਲੋ ਅਫਸਰ ਜਦੋਂ ਇਨਕੁਆਇਰੀ ਕਰ ਰਹੇ ਆ, ਅਫਸਰ ਦੀ ਇਨਕੁਆਇਰੀ ਤੋਂ ਬਾਅਦ ਕਿਉਂਕਿ ਕਾਗਜ਼ੀ ਪੱਤਰ ਸਾਰੇ ਇੱਕ ਇੱਕ ਚੀਜ਼ ਚੈੱਕ ਕੀਤੀ ਜਾ ਰਹੀ ਹੈ ਕਿ ਪੈਸਾ ਕਿੱਥੋਂ ਆਇਆ, ਕਿੰਨਾ ਕਿੱਥੇ ਲੱਗਿਆ, ਸਾਰੇ ਵੈਰੀਫਾਈ ਕੀਤਾ ਜਾ ਰਿਹਾ। ਤੇ ਬਾਕੀ ਤਾਂ ਇਹ ਹੈ ਵੀ ਚਲੋ ਵੀ ਜਿੱਦਾਂ ਮੈਂਟਲੀ ਅਪਸੈਟ ਹੋ ਰਹੇ ਹਨ।
ਸਾਰੇ ਪਿੰਡ ਮੈਂ ਪੈਪ ਇੰਨੇ ਦੱਬੇ ਜੀ।
ਸਰ, ਆਹ ਤੁਸੀਂ ਦੇਖੋ, ਇਹਨੇ ਆਪ ਅਖਬਾਰ ਵਿੱਚ ਖਬਰ ਲਵਾਈ ਸਰ, ਇਹ ਸਾਰੇ ਪਿੰਡ ਦੀ ਬਦਨਾਮੀ ਹੁੰਦੀ ਇਹਦੇ ਨਾਲ। ਸਰ, ਗੱਲ ਸੁਣੋ ਮੇਰੀ, ਇਹ ਕਹਿ ਰਹੇ ਆ ਵੀ ਵੀਡੀਓਜ਼ ਨੂੰ ਡੀਡੀਪੀਓ ਤੇ ਵਿਜੀਲੈਂਸ ਕੋਲ ਜਾ ਕੇ ਸਾਡੀ ਜਿਹੜੀ ਹੈ, ਜਿਹੜੀ ਸਾਡੀ ਉਹ ਮਤਲਬ ਕਿ ਸ਼ਿਕਾਇਤ ਉਹ ਅਟਕ ਜਾਂਦੀ। ਯੈਸ ਸਰ, ਇਹਦਾ ਇਹ ਹੈ ਵੀ ਅਗਰ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ, they have the right to go to higher officials or any other competent authority, right? He cannot assassinate the character of the whole department, sir. He is assassinating the character of the whole department. This, I think, this is not correct, sir.
ਮੈਂ ਤਾਂ ਇੱਕ ਗੱਲ ਕਹਾਂਗਾ ਕਿ ਜਦੋਂ ਇੰਨਾ ਪਿੰਡ, ਸਾਰਾ ਪਿੰਡ ਨਾਲ ਹੈ।
ਇਹ ਪਿੰਡ ਇਹਦੇ ਬਹੁਤ ਗਲਤ ਹੈ ਜੀ ਬੰਦੇ, ਦੋਵੇਂ ਬੰਦੇ ਬਹੁਤ ਗਲਤ ਹੈ। ਇਹ ਤਾਂ ਪਿੰਡ ਟਿਕਣ ਦਿੰਦੇ ਹੀ ਨਹੀਂ। ਕੋਈ ਵੀ ਕੰਮ ਸਰਪੰਚ ਸਾਹਿਬ ਕਹਾ ਜਦੇ ਮੂੰਹ ਹਟ ਜਾਂਦੇ, ਕੋਈ ਨਾ ਕੋਈ ਦਰਖਾਸਤ ਇਹਨਾਂ ਦੇ ਦੇਣੀ ਹੈ।
ਸਿੱਧੀ ਗੱਲ ਹੈ ਕਿ 2 ਕਰੋੜ ਦਾ ਘਪਲੇ ਦਾ ਦੋਸ਼ ਹੈ, ਪਰ 2 30 ਲੱਖ ਸਾਰਾ ਪਿੰਡ ਵਿੱਚ ਆਇਆ ਹੋਇਆ ਹੈ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ। ਬਿਲਕੁਲ ਜੀ, ਅਸੀਂ ਅਕਬਰਪੁਰ ਪਿੰਡ ਦੀ ਜਿਹੜੀ ਸ਼ਿਕਾਇਤ ਸੀਗੀ ਸਰਪੰਚ ਦੇ ਖਿਲਾਫ ਕਿ ਸਰਪੰਚ ਜਿਹੜਾ ਘਪਲਾ ਕਰ ਗਿਆ, ਅਸੀਂ ਸਾਰੇ ਪਹਿਲਾਂ ਸਰਪੰਚ ਦੀ ਤੇ ਪਿੰਡ ਵਾਸੀ ਦੀ ਗੱਲਬਾਤ ਸੁਣ ਕੇ ਹੁਣ ਅਸੀਂ ਦੂਸਰੀ ਧਿਰ ਕੋਲ ਪਹੁੰਚੇ ਹਾਂ ਤੇ ਗੱਲਬਾਤ ਕਰਦੇ ਹਾਂ। ਤੇ ਸਾਹਮਣੇ ਦਿਖਾਓ ਜਰਾ ਤਸਵੀਰ ਦੇ ਵਿੱਚ, ਇਹ ਧਿਰ ਹੈ ਜਿਨ੍ਹਾਂ ਵੱਲੋਂ ਸਰਪੰਚ ਦੀ ਜਿਹੜੀ ਸ਼ਿਕਾਇਤ ਕੀਤੀ ਹੋਈ ਹੈ ਕਾਫੀ 2017 ਤੋਂ। ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅਸੀਂ ਜੀ 2017 ਤੋਂ ਕੰਪਲੇਂਟ ਪਾਈ ਹੈ।
ਪਹਿਲਾਂ ਸਿੱਧੀ ਗੱਲ ਕਰੋ ਵੀ ਤੁਸੀਂ ਉਹਦੇ ਤੇ ਦੋਸ਼ ਹੈ ਵੀ 2 ਕਰੋੜ ਦਾ ਘਪਲਾ ਕਰ ਗਿਆ ਸਰਪੰਚ, ਦੱਸੋ ਜਰਾ।
ਹਾਂਜੀ, ਇਹ ਸਰਪੰਚ ਜੀ 2 ਕਰੋੜ ਦਾ ਘਪਲਾ ਕਰਿਆ ਵਾ ਘੱਟੋ ਘੱਟ ਇਹਨਾਂ ਜੀ। ਪਿੰਡ ਦੀ ਸਾਰੀ ਸਾਮਰਾਟ 'ਤੇ ਕਬਜ਼ਾ ਹੋਇਆ ਵਾ, ਚੋਏ ਨਾਲੇ ਇਹਨਾਂ ਬੰਦ ਕਰੇ ਵੇ। ਹਾਂਜੀ, ਟੋਭੇ ਦੀਆਂ 3 ਰਿਪੋਰਟਾਂ ਬਣੀਆਂ ਵੀਆਂ।
2 ਕਰੋੜ ਦੀ ਗੱਲ ਕਰਦੇ, ਪਰ ਲੇਕਿਨ ਜਦ ਅਸੀਂ ਉਹਨਾਂ ਨੂੰ ਚੈੱਕ ਕਰਕੇ ਆਏ, ਸਾਰਾ ਹੀ 30 ਲੱਖ ਰੁਪਏ ਆਇਆ ਹੁਣ ਤੱਕ ਕਹਿੰਦਾ।
ਉਹਨਾਂ ਦਾ ਕਹਿਣਾ ਹੀ ਹੈ ਜੀ, ਉਹਨਾਂ ਦਾ ਆਪਣੀ ਸਫਾਈ ਦੇਣੀ ਓ ਆ।
ਤੁਹਾਡੇ ਕੋਲ ਜਿਹੜਾ ਰਿਕਾਰਡ ਤੁਸੀਂ ਲਿਆ ਹੋਇਆ ਆਨਲਾਈਨ, ਉਹਦੇ ਵਿੱਚ 2 ਕਰੋੜ ਸਾਬਤ ਹੁੰਦਾ ਹੈ?
ਹਾਂਜੀ ਹਾਂਜੀ, ਹੁੰਦਾ ਜੀ, ਜ਼ਿਆਦਾ ਹੋਊਗਾ ਜੀ।
ਇਹ ਜੀ ਜਿਹੜਾ 2 ਕਰੋੜ ਦਾ ਵਾ, ਇੱਕ ਤਾਂ ਟੋਭਾ ਇਹਦਾ, ਗਲੀਆਂ ਦਾ, ਨਾਲੀਆਂ ਦਾ, ਇੱਕ ਇਹਨਾਂ ਨਾਲ ਪਹਿਲਾਂ ਤਾਂ ਧਰਮਸ਼ਾਲਾ ਵਾਸਤੇ ਪੈਸੇ ਉਹ ਕਰਵਾਏ ਵੇ ਆ, ਬਾਲਮੀਕ ਧਰਮਸ਼ਾਲਾ ਵਾਸਤੇ, ਕਬਰਸਤਾਨ ਦੇ ਪੈਸੇ, ਟੋਬੇ ਨੂੰ 23 ਲੱਖ ਦਾ, ਤੇ ਇੱਧਰ ਆਪਣਾ ਨਾਲੇ ਨੂੰ ਆਇਆ ਵਾ 8.5 ਲੱਖ ਰੁਪਈਆ। ਪਰਲੇ ਪਾਸੇ ਜਿਹੜੇ ਪਲਾਟ ਆਪਣਾ ਸ਼ਾਮਲਾਟਾਂ ਉਹ ਦਬਵਾਤੀਆਂ ਵੀ ਆ, ਤੇ ਜਿਹੜੀਆਂ ਪਿੰਡ ਦੇ ਵਿੱਚ ਗਲੀਆਂ ਨਾਲੀਆਂ ਉਹਨਾਂ ਦੇ ਵਿੱਚ ਮਤਲਬ ਇੱਕ ਘਪਲਾ ਕਾਫੀ ਹੋਇਆ ਵਾ। ਇੱਧਰ ਇੱਕ ਸੈਣੀਆਂ ਵਾਲੇ ਪਾਸੇ ਧਰਮਸ਼ਾਲਾ ਬਣੀ ਹੈ, ਉਹਦੇ ਵਿੱਚ ਵੀ ਘਪਲਾ, ਉਹਦੇ ਚ ਸਰੀਆ ਕਿੰਨਾ ਆਇਆ ਕਿੰਨਾ ਨਹੀਂ, ਕੋਈ ਕਿਸੇ ਦੇ ਹਿਸਾਬ ਦਾ ਪਤਾ ਨਹੀਂ ਹੈ।
ਮਤਲਬ ਵੀ ਕੰਮ ਦੇ ਵਿੱਚ ਘਪਲਾ ਹੋਇਆ।
ਕੰਮ ਦੇ ਵਿੱਚ ਘਪਲਾ ਹੋਇਆ ਵਾ। ਦੇਖੋ ਕੰਮ ਕਰਾਇਆ, ਕੰਮ ਦੇ ਵਿੱਚ ਘਪਲਾ ਹੈ ਸਾਰੇ ਹੀ ਇਹ। ਔਰ ਅਸੀਂ ਦੋਸ਼ ਜੀ, ਅਸੀਂ ਮਤਲਬ 2017 ਤੋਂ ਲੱਗੇ ਹੋਏ ਆ, ਇਹਨਾਂ ਨੂੰ 2008 ਤੋਂ ਅਸੀਂ ਹਿਸਾਬ ਮੰਗਿਆ ਵਾ। ਡੀਸੀ ਸਾਹਿਬ ਨੂੰ ਪਤਾ, ਬੀਡੀਓ ਸਾਹਿਬ ਨੂੰ ਪਤਾ, ਡੀਡੀਪੀਓ ਸਾਹਿਬ ਨੂੰ ਪਤਾ ਹੈ, ਤੇ ਏਡੀਸੀ ਵਿਕਾਸ ਨੂੰ ਪਤਾ ਹੈ। ਇਹਨਾਂ ਨੇ ਆਪਣੇ ਆਪ ਵਿਜੀਲੈਂਸ ਨੂੰ ਦੇ ਦਿੱਤਾ। ਉੱਥੇ ਤੇ ਮੁੜ ਕੇ ਹਾਈ ਕੋਰਟ ਤੋਂ ਵੀ ਕੇਸ ਵਾਪਸ ਇਹਨਾਂ ਨੇ ਲੈ ਕੇ ਆ, ਵਿਜੀਲੈਂਸ ਨਾਲ ਵੀ ਉੱਥੇ ਤੱਕ ਵੀ ਪਹੁੰਚੀ ਆ ਵਿਜੀਲੈਂਸ, ਲੇਕਿਨ ਇਹ ਉੱਥੋਂ ਵੀ ਕੇਸ ਵਾਪਸ ਲਿਆ ਆ। ਅਸੀਂ ਹੁਣ ਇਸੀ ਦੀ ਮੰਗ ਕਰਦੇ ਡੀਸੀ ਸਾਹਿਬ ਨਾਲ ਅੱਜ ਫਿਰ ਅਸੀਂ ਜਿਹੜੇ ਆਪਣਾ ਸੀਐਮ ਵਿੰਡੋ ਵਾਲੇ ਉਹਨਾਂ ਨੂੰ ਮਿਲੇ, ਉਹਨਾਂ ਨੇ ਅੱਜ ਡੀਡੀਪੀਓ ਸਾਹਿਬ ਦੀ ਡਿਊਟੀ ਲਾਈ ਆ ਵੀ ਇਹਨੂੰ ਸਾਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਦਾ ਜਵਾਬ ਜੋ ਵੀ ਆ ਕਲੀਅਰ ਕਰਕੇ ਦੇ, ਇਹ ਪਾਰਟੀ ਨੂੰ ਕਲੀਅਰੈਂਸ ਦਿਓ ਜੋ ਵੀ ਆ ਕਰਨੀ, ਜਾਂ ਤਾਂ ਇਹਨੂੰ ਕਲੀਅਰੈਂਸ ਦੇ ਦੇਵੇ ਜਾਂ ਇਹਦੇ ਖਿਲਾਫ ਕਾਰਵਾਈ ਕਰੇ, ਜੋ ਵੀ ਕਰਨਾ। ਮਤਲਬ ਇਹ ਨਹੀਂ ਨਾ, ਮਤਲਬ ਜੇ 7-8 ਸਾਲ ਤੋਂ, 7-8 ਸਾਲ ਹੋ ਗਏ ਜੀ ਜਦੋਂ ਹੀ ਲੱਗੇ ਵੇ ਆ। ਇਹ ਤਾਂ ਕੋਈ ਉਹੋ ਜਿਹਾ ਹੁੰਦਾ ਹਾਰ ਕੇ ਚੁੱਪ ਬੈਠ ਜਾਂਦਾ, ਲੇਕਿਨ ਇਹ ਹੇਰਾ ਫੇਰੀਆਂ ਦੇ ਵਿੱਚ ਲੱਗੇ। ਚਲੋ ਅਸੀਂ ਤਾਂ ਮਗਰ ਚੜੇ ਹੋਏ ਆ, ਚੱਲ ਭਾਈ ਕਿੱਥੇ ਚੱਲਣਾ ਲੈ। ਇਹ ਨਹੀਂ, ਇਹਨਾਂ ਨੇ ਕਿਤੇ ਵੀ ਕਲੀਅਰ ਨਹੀਂ ਕਰਨੇ ਵਿੱਚ ਆ ਰਿਹਾ। ਰਿਕਾਰਡ ਉਹਨਾਂ ਨੂੰ ਦਿੰਦਾ ਨਹੀਂ, ਇੱਥੇ ਇਕੱਠ ਕਰ ਕਰਕੇ ਰੌਲੇ ਪਾਉਂਦਾ, ਰਿਕਾਰਡ ਉਹਨਾਂ ਨੂੰ ਦਿੰਦਾ ਨਹੀਂ। ਅੱਜ ਵੀ ਮਤਲਬ ਮੈਂ ਸਾਹਿਬ ਨਾਲ ਪੁੱਛਿਆ ਵੀ ਰਿਕਾਰਡ ਇਹ ਜਾਂਦਾ ਨਹੀਂ ਉੱਥੇ।
ਤੁਹਾਡੇ ਮਤਲਬ ਇਹ ਹੈ ਵੀ ਤੁਸੀਂ ਜੋ 2 ਕਰੋੜ ਦੀ ਗੱਲ ਕੀਤੀ ਹੈ, ਤੁਸੀਂ ਸਾਬਤ ਕਰ ਸਕਦੇ ਹੋ?
ਅਸੀਂ ਸਾਬਤ ਕਰ ਸਕਦੇ ਹਾਂ, ਬਿਲਕੁਲ ਬਿਲਕੁਲ ਸਾਬਤ ਕਰ ਸਕਦੇ ਹਾਂ। ਵੀ ਉਹਦਾ ਹਿਸਾਬ ਦੇਵੇ ਫਿਰ ਕਹਿਣ ਦਾ ਰਿਕਾਰਡ ਕਿਉਂ ਗਵਾਉਂਦਾ ਇਹ? ਰਿਕਾਰਡ ਵਿਜੀਲੈਂਸ ਨੂੰ ਨਹੀਂ ਦਿੰਦਾ, ਡੀਡੀਪੀਓ ਨਹੀਂ ਦਿੰਦਾ, ਵੀਡੀਓ ਨਹੀਂ ਦਿੰਦਾ, ਰਿਕਾਰਡ ਤਾਂ ਦੇਵੇ, ਰਿਕਾਰਡ ਕਿਉਂ ਨਹੀਂ ਦਿੰਦਾ?
ਬਿਲਕੁਲ ਜੀ, ਦੂਸਰੀ ਧਿਰ ਤੋਂ ਆਪਾਂ ਬਿਆਨ ਜਿਹੜਾ ਤੁਸੀਂ ਸੁਣੇ ਲਿਆ ਕਿ ਇਹਨਾਂ ਦਾ ਕਹਿਣਾ ਹੈ ਕਿ ਬਿਲਕੁਲ ਉਹ ਸਾਬਤ ਕਰ ਸਕਦੇ ਆ ਜਿਹੜਾ 2 ਕਰੋੜ ਦਾ ਉਹਨਾਂ ਵੱਲੋਂ ਇਲਜ਼ਾਮ ਲਗਾਇਆ ਹੋਇਆ। ਤੇ ਇਹ ਸੀ ਸਾਡੀ ਰਿਪੋਰਟ। ਮੈਂ ਕੈਮਰਾਮੈਨ ਅਨਿਲ ਸ਼ਰਮਾ ਦੇ ਨਾਲ ਸ਼ਮਸ਼ੇਰ ਬੱਗਾ, RT1 Ropar. ਇਸ ਵੇਲੇ ਅਕਬਰਪੁਰ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਪਿੰਡ ਦੇ ਵਿੱਚ ਕਾਫੀ ਦੇਰ ਦਾ ਇੱਕ ਝਗੜਾ ਚੱਲ ਰਿਹਾ ਹੈ। ਕੁਝ ਇੱਕ ਧਿਰ ਵੱਲੋਂ ਇਲਜ਼ਾਮ ਲਗਾਇਆ ਗਿਆ ਹੈ ਸਰਪੰਚ ਦੇ ਉੱਤੇ ਕਿ 2 ਕਰੋੜ ਦਾ ਘਪਲਾ ਕੀਤਾ ਗਿਆ ਹੈ ਪਿੰਡ ਦੇ ਵਿੱਚ, ਤੇ ਕਾਫੀ ਅਖਬਾਰ ਦੇ ਵਿੱਚ ਖਬਰਾਂ ਵੀ ਲਵਾਈਆਂ ਗਈਆਂ ਨੇ ਦੂਸਰੀ ਪਾਰਟੀ ਵੱਲੋਂ। ਪਰ ਲੇਕਿਨ ਅੱਜ ਅਸੀਂ ਗਰਾਊਂਡ ਲੈਵਲ ਤੇ ਅਸੀਂ ਅੱਜ ਪਹੁੰਚੇ ਹਾਂ। ਬਿਲਕੁਲ ਮੈਂ ਦਿਖਾਵਾਂਗਾ, ਬਿਲਕੁਲ ਸਾਰੇ ਪਿੰਡ ਵਾਸੀ ਇੱਥੇ ਮੌਜੂਦ ਹੈ।
ਸਰਪੰਚ ਵੱਲੋਂ ਘਪਲਾ ਕੀਤਾ ਜਾਂ ਨਹੀਂ ਕੀਤਾ, ਇਹ ਸਾਰਾ ਅਸੀਂ ਅੱਜ ਆਹਮਣੇ ਸਾਹਮਣੇ ਕੈਮਰੇ ਦੇ ਉੱਤੇ ਜ਼ਰੂਰ ਕਰਾਂਗੇ। ਪਿੰਡ ਵਾਸੀ ਖੁਦ ਆਪ ਦੱਸਣਗੇ ਕਿ ਉਹਨਾਂ ਦੇ ਪਿੰਡ ਦੇ ਵਿੱਚ ਜਿੰਨਾ ਪੈਸਾ ਆਇਆ ਉਹ ਲੱਗਿਆ ਜਾਂ ਨਹੀਂ ਲੱਗਿਆ। ਪਰ ਲੇਕਿਨ ਜਿਹੜੀ ਦੂਸਰੀ ਧਿਰ ਵਗੈਰਾ ਜਿਨ੍ਹਾਂ ਵੱਲੋਂ ਵਿਜੀਲੈਂਸ ਦੇ ਵਿੱਚ ਸ਼ਿਕਾਇਤ ਕੀਤੀ ਹੋਈ ਹੈ ਕਿ ਕਾਫੀ ਜਿਹੜਾ ਘਪਲਾ ਜਿਹੜਾ ਸਰਪੰਚ ਵੱਲੋਂ ਕੀਤਾ ਹੋਇਆ ਹੈ, ਤੇ ਇੱਥੇ ਸਾਰੇ ਮੋਤਬਰ ਬੈਠੇ ਨੇ, ਪੰਜ ਸਰਪੰਚ ਬੈਠੇ ਨੇ, ਪਿਛਲੇ ਵੇਲੇ ਦੀਆਂ ਪੰਚਾਇਤਾਂ ਦੇ ਮੈਂਬਰ ਬੈਠੇ ਨੇ, ਸਾਬਕਾ ਸਰਪੰਚ ਵੀ ਸ਼ਾਇਦ ਬੈਠੇ ਹੋਣੇ ਆ, ਤੇ ਗੱਲਬਾਤ ਕਰਾਂਗੇ। ਬਾਈ ਜੀ, ਕੀ ਕਹਾਣੀ ਹੈ? ਪਹਿਲਾਂ ਤਾਂ ਤੁਸੀਂ ਦੱਸੋ ਵੀ ਤੁਸੀਂ ਕਦੋਂ ਤੋਂ ਸਰਪੰਚ ਰਹੇ ਹੋ, ਕਦੋਂ ਤੱਕ ਰਹੇ ਹੋ?
ਮੈਂ ਜੀ 2013 ਤੋਂ ਰੈਗੂਲਰ ਸਰਪੰਚ ਹੈ ਜੀ। ਤੇ
ਤੁਹਾਡੇ ਪਿੰਡ ਦੇ ਵਿੱਚ ਕਿੰਨੀ ਟੋਟਲ ਹੁਣ ਤੁਹਾਡੇ ਹੁੰਦੀ ਗ੍ਰਾਂਟ ਪਹੁੰਚੀ ਹੈ ਪੂਰੀ ਰੋਡ ਫਿੰਗਰ ਸਾਰੀ?
2013 ਤੋਂ 18 ਦੇ ਵਿੱਚ ਮੇਰੇ ਕੋਲ 30 ਲੱਖ ਰੁਪਏ ਆਇਆ ਸੀ ਮੇਰੇ ਕੋਲ, ਔਰ ਬਾਕੀ ਜੋ ਨਰੇਗਾ ਦੇ ਵਿੱਚ ਪੇਮੈਂਟਾਂ ਹੋਈਆਂ, ਉਹ ਨਰੇਗਾ ਲਾਭਪਾਤਰੀ ਜਿਹੜੇ ਹੈਗੇ ਨਾ, ਸਿੱਧੇ ਉਹਨਾਂ ਬੈਨੀਫੀਸ਼ੀਅਰਾਂ ਦੇ ਖਾਤੇ 'ਚ ਗਈਆਂ। ਚਾਹੇ ਅਸੀਂ ਪਾਈਪਲਾਈਨ ਪਵਾਈ ਹੈ, ਚਾਹੇ ਅਸੀਂ ਬਰਮਾ ਦੇ ਕੰਮ ਕਰਾਏ ਹੈ, ਚਾਹੇ ਰੂਰਲ ਕਨੈਕਟੀਵਿਟੀ ਦੇ ਕੰਮ ਕਰਾਏ ਹੈ, ਔਰ ਚਾਹੇ ਅਸੀਂ ਕੋਈ ਫਲੱਡ ਦਾ ਕੰਮ ਕਰਾਇਆ, ਚੋਏ ਦਾ, ਡਰੇਨਜ ਦਾ, ਉਹ ਪੈਸਾ ਸਾਡੇ ਪੰਚਾਇਤ ਦੇ 1 ਰੁਪਿਆ ਖਾਤੇ 'ਚ ਨੇ, ਉਹ ਲੇਬਰ ਵਾਲਿਆਂ ਦੇ ਖਾਤੇ 'ਚ ਗਏ ਹੈ ਜੀ।
ਲੇਬਰ ਦਾ ਪੈਸਾ ਸੀ ਜਾਂ ਕਿਆ ਕਿ ਉਹਨਾਂ ਤੋਂ ਲੈ ਕੇ ਕੋਈ ਕੰਮ ਤੇ ਲਾਏ ਪੈਸੇ?
ਬਿਲਕੁਲ ਨਹੀਂ ਜੀ, ਅਸੀਂ ਤਾਂ ਕਿਸੇ ਨੂੰ ਕੋਈ, ਸਾਡੇ ਤੁਹਾਡੇ ਸਾਹਮਣੇ ਖੜੇ ਹੈ ਜੀ, ਜਿੰਨੇ ਸਾਡੇ ਜੌਬ ਕਾਰਡ ਹੋਲਡਰ ਹੈ ਜੀ, 70 80 ਆ ਤੁਹਾਡੇ ਸਾਹਮਣੇ ਖੜੀਆਂ, ਸਾਰਿਆਂ ਨੂੰ ਇਹਨਾਂ ਨੂੰ ਪੁੱਛਿਆ ਜਾ ਸਕਦਾ ਜੀ।
ਤੇ 2 ਕਰੋੜ ਦੀ ਜਿਵੇਂ ਗੱਲ ਕਰੀਏ, ਤੁਹਾਡਾ ਸਿੱਧਾ ਹੀ ਸਾਡਾ ਮਤਲਬ ਹੈ ਵੀ 30 ਲੱਖ ਰੁਪਏ ਤੁਹਾਡਾ ਆਇਆ, 2 ਕਰੋੜ ਦਾ ਇਲਜ਼ਾਮ ਹੈ, ਬਿਲਕੁਲ ਸਰਾਸਰ ਗਲਤ ਹੈ ਵੀ।
ਬਿਲਕੁਲ ਜੀ, 30 ਲੱਖ ਰੁਪਏ ਸਰ, 30 ਲੱਖ ਦੀਆਂ ਮੇਰੇ ਕੋਲ ਜੂਸੀਆਂ ਵੀ।